ਸਤਿ ਸ਼੍ਰੀ ਅਕਾਲ ਸਾਥੀਓ, ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ ਪੰਜਾਬ ਦੇ ਅੰਦਰ ਇੱਕ ਨੌਟੰਕੀ ਕੀਤੀ ਗਈ। ਨੌਟੰਕੀ ਦੇ ਨਾਲ ਯਾਦ ਆ ਰਿਹਾ ਜਿਸ ਤਰ੍ਹਾਂ ਪੁਰਾਣੀ ਫਿਲਮ ਸੀਗੀ ਸ਼ੋਲੇ, ਜਿਸ 'ਚ ਟੰਕੀ ਤੇ ਚੜ੍ਹ ਕੇ ਤੇ ਉਹ ਚੀਕਾਂ ਮਾਰੀ ਜਾਂਦੇ ਸੀਗੇ, ਕਹਿੰਦੇ ਮੈਂ ਮਰ ਜਾਊਂਗਾ, ਬੜਾ ਧੱਕਾ ਹੋ ਗਿਆ ਮੇਰੇ ਨਾਲ, ਇਹ ਹੋ ਗਿਆ। ਪਰ ਬਾਅਦ 'ਚ ਪਤਾ ਲੱਗਿਆ ਜਦੋਂ ਸੱਚਾਈ ਸਾਹਮਣੇ ਆਈ ਤੇ ਉਹਦੇ ਸਾਥੀ ਉਹਨੂੰ ਕਹਿੰਦੇ ਹੈ ਨੌਟੰਕੀ। ਚਲੋ ਹੁਣ ਬਸੰਤੀ ਕੌਣ ਹੈ ਕਿ ਨਹੀਂ ਹੈ, ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ, ਪਰ ਬਹੁਤ ਹੀ ਮੰਦਭਾਗੀ ਗੱਲ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, ਪੰਜਾਬ ਨੇ ਉਹ ਮਾੜੇ ਦਿਨ ਦੇਖੇ ਹੈ, ਆਤੰਕਵਾਦ ਦੇ ਭਾਵਨਾਵਾਂ ਨੂੰ ਇਸਤੇਮਾਲ ਕਰਕੇ ਇੱਥੇ ਸਾਡੇ ਗੁਆਂਢੀ ਮੁਲਕ ਵਾਲਿਆਂ ਨੇ ਬੜਾ ਪੰਜਾਬ ਦੇ ਅੰਦਰ ਕਾਲੇ ਦਿਨਾਂ ਦਾ ਇੱਕ ਸਾਇਆ ਰਿਹਾ। ਉਹਦੇ ਬਾਅਦ ਫਿਰ ਇੱਥੇ ਇਸ ਕਿਸਮ ਦਾ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਹ ਕਹਿ ਕੇ ਕਹਿੰਦੇ ਪੰਜਾਬ ਦੇ ਨਾਲ ਕੇਂਦਰ ਵਿਤਕਰਾ ਕਰ ਰਿਹਾ, ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਇਤਿਹਾਸ ਨੂੰ ਦਿਖਾਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਰਿਪਬਲਿਕ ਡੇ ਪਰੇਡ 26 ਜਨਵਰੀ ਨੂੰ ਜਿਹੜੀ ਹਰ ਸਾਲ ਹੁਣ ਕਰਤੱਵਯ ਪਥ, ਪਹਿਲਾਂ ਰਾਜਪਥ ਤੇ ਜਿਹੜੀ ਹੁੰਦੀ ਸੀ, ਉਹਦੇ ਤੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਪਹਿਲਾਂ ਤਾਂ ਮੈਂ ਕੁਝ ਅੰਕੜਿਆਂ ਦੀ ਤੁਹਾਡੇ ਨਾਲ ਸਾਂਝਾ ਕਰੂੰਗਾ। ਪਿਛਲੇ 17 ਸਾਲ ਦੇ ਅੰਦਰ 9 ਵਾਰੀ ਪੰਜਾਬ ਦੀ ਝਾਂਕੀ ਉੱਥੇ ਨਹੀਂ ਆਈ। ਆ ਪਹਿਲੀ ਵਾਰੀ ਨਹੀਂ ਹੋ ਰਿਹਾ। ਜਿਵੇਂ ਭਗਵੰਤ ਮਾਨ ਜੀ ਕਹਿੰਦੇ ਵੀ ਪਿਛਲੀ ਵਾਰ ਵੀ ਸਾਨੂੰ ਝਾਂਕੀ ਨਹੀਂ ਦਿਖਾਣ ਦਿੱਤੀ ਗਈ, ਐਤਕੀ ਵੀ ਨਹੀਂ ਝਾਂਕੀ ਦਿਖਾਣ ਦਿੱਤੀ ਗਈ। ਆ ਪਿਛਲੇ 17 ਸਾਲ ਤੋਂ 9 ਵਾਰੀ ਝਾਂਕੀ ਪੰਜਾਬ ਦੀ ਉੱਥੇ ਸ਼ਮੂਲੀਅਤ ਨਹੀਂ ਕੀਤੀ ਗਈ, ਵੱਖ-ਵੱਖ ਕਾਰਨਾਂ ਦੇ ਨਾਲ, ਕਿਉਂਕਿ ਆਹ ਜਿਹੜਾ ਕੰਮ ਹੈ ਇੱਕ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਔਨ ਮੈਰਿਟ ਬੇਸਿਸ। ਵੈਸੇ ਵੀ ਹਰੇਕ ਸੂਬੇ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਾਂਤ, ਸਾਰੇ ਯੂਟੀਜ਼ ਦੀ ਹਰੇਕ ਵਾਰੀ ਹਰੇਕ ਪ੍ਰਾਂਤ ਨੂੰ ਮੌਕਾ ਨਹੀਂ ਮਿਲਦਾ, ਪਰ ਅਸੀਂ ਵੀ ਮੰਨਦੇ ਹਾਂ, ਮੈਂ ਵੀ ਇਸ ਗੱਲ ਨੂੰ ਮੰਨਦਾ ਵੀ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ, ਕੁਰਬਾਨੀਆਂ ਦੇ ਵਿੱਚ ਹਮੇਸ਼ਾ ਰਿਹਾ ਹੈ ਤੇ ਇਸ ਗੱਲ ਤੋਂ ਕੋਈ ਕਿਸੇ ਨੂੰ ਝਾਕੇ ਨਹੀਂ ਇਸ ਮਸਲੇ ਦੇ, ਸਭ ਨੂੰ ਪਤਾ ਹੈ ਤੇ ਹਰੇਕ ਦੇ ਬੱਚੇ ਬੱਚੇ ਦੇ ਹਿੰਦੁਸਤਾਨ ਦੇ ਅੰਦਰ ਇਸ ਗੱਲ ਦਾ ਪਤਾ ਤੇ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਬਣਦੀ ਹੈ। ਪਰ ਜਿਨ੍ਹਾਂ ਹਾਲਾਤਾਂ ਕਰਕੇ ਰੁਕਦੀ ਹੈ, ਉਹਦੇ ਵਿੱਚ ਐ ਵੀ ਤੁਸੀਂ ਕੋਈ ਨਵੀਂ ਚੀਜ਼ ਲੈ ਕੇ ਆਓ, ਹਰੇਕ ਸਾਲ ਲੈ ਕੇ ਝਾਂਕੀ ਨਾ ਲੈ ਕੇ ਆਓ। ਥੀਮ ਆਫ ਦਾ ਜਿਹੜਾ ਤੁਸੀਂ ਆਪਣਾ ਲੈ ਕੇ ਆਓਗੇ ਟੈਬਲੂ ਉਹਦਾ, ਤੇ ਉਹਦੇ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਬਣਤਰ ਕੀਤੀ ਹੈ, ਕੀ ਉਹਦੇ ਵਿੱਚ ਤੁਸੀਂ ਪੇਸ਼ ਕਰ ਰਹੇ ਹੋ, ਕਿਹੜਾ ਥੀਮ ਉਹਦੇ ਨਾਲ ਮਿਲਦਾ। ਮੈਂ ਤੁਹਾਨੂੰ ਥੀਮ ਵੀ ਪੜ੍ਹ ਕੇ ਸੁਣਾਉਣਾ ਵੀ ਕਿਹੜੀ ਕਿਹੜੀ ਥੀਮ ਦੇ ਨਾਲ। 2007 ਦੇ ਅੰਦਰ ਖਾਰਜ ਹੋਇਆ, 8 ਦੇ ਅੰਦਰ ਪੰਜਾਬ ਦੀ ਝਾਕੀ ਉੱਥੇ ਦਿਖਾਈ ਗਈ, 9 'ਚ ਨਹੀਂ ਦਿਖਾਈ ਗਈ, 10 ਦੇ ਅੰਦਰ ਖਾਰਜ, 11 ਦੇ ਅੰਦਰ ਪੰਜਾਬ ਦੇ ਸੱਭਿਆਚਾਰ ਤੇ ਸ਼ਾਦੀ ਦਾ ਜਿਹੜਾ ਮਾਹੌਲ ਇੱਥੇ ਹੈ ਉਹਨੂੰ ਲੈ ਕੇ ਉੱਥੇ ਕੀਤਾ ਗਿਆ। 2012 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਝਲਕ ਦਿਖਾਈ ਗਈ। ਫਿਰ ਉਹਦੇ ਬਾਅਦ 2013 'ਚ ਝਾਂਕੀ ਨੇ, ਪੰਜਾਬ ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, 14 'ਚ ਨਹੀਂ ਮਿਲੀ, 15 'ਚ ਨਹੀਂ ਮਿਲੀ, 16 'ਚ ਨਹੀਂ ਮਿਲੀ। ਕਿਸੇ ਚੀਫ ਮਿਨਿਸਟਰ ਨੇ, ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਇਤਰਾਜ਼ ਮੰਨਿਆ, ਜਿੰਨਾ ਕੱਲ੍ਹ ਭਗਵੰਤ ਮਾਨ ਜੀ ਨੂੰ ਠੇਸ ਲੱਗੀ, ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ ਪੰਜਾਬ ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ। ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ, ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ, ਪਰ ਉਹ ਕੱਪੜਿਆਂ 'ਚੋਂ ਬਾਹਰ ਹੋਣ ਦੀ ਹਾਲਤ ਤੇ ਗਏ। ਉਹਦੇ ਬਾਅਦ 2017 'ਚ ਫਿਰ ਸੱਭਿਆਚਾਰ ਤੇ ਜਾਗੋ ਨੂੰ ਲੈ ਕੇ ਕੀਤਾ ਗਿਆ। 18 'ਚ ਲੰਗਰ ਦੀ ਪਰੰਪਰਾ, ਸੰਗਤ ਤੇ ਪੰਗਤ ਨੂੰ ਲੈ ਕੇ ਪੰਜਾਬ ਦੀ ਝਾਕੀ ਦਿਖਾਈ ਗਈ। ਜਲਿਆਂਵਾਲਾ ਨਰਸੰਹਾਰ ਨੂੰ ਲੈ ਕੇ 100 ਸਾਲ ਪੂਰੇ 2019 ਦੇ ਅੰਦਰ ਬਹੁਤ ਹੀ ਵਧੀਆ ਝਾਂਕੀ ਉੱਥੇ ਪ੍ਰਸਤੁਤ ਕੀਤੀ ਗਈ। ਸਾਰੇ ਲੋਕਾਂ ਨੇ ਦੇਖਿਆ ਵੀ ਇੱਥੇ ਪੰਜਾਬ ਦੇ ਲੋਕਾਂ ਨਾਲ ਕਿਸ ਕਿਸ ਕਿਸਮ ਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀਗਾ। 2020 ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਉੱਥੇ ਕੀਤਾ ਗਿਆ। 2021 ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਅੱਛੀ ਉੱਥੇ ਇੱਕ ਕੀਤਾ ਗਿਆ। 22 ਦੇ ਅੰਦਰ 75 ਸਾਲ ਪੂਰੇ ਹੋਏ ਸੁਤੰਤਰਤਾ ਆਜ਼ਾਦੀ ਦੇ, ਉਹਦੇ ਵਿੱਚ ਬਹੁਤ ਵਧੀਆ ਝਾਂਕੀ ਪੰਜਾਬ ਦੀ ਉਹਦੇ ਵਿੱਚ ਪੇਸ਼ ਕੀਤੀ ਗਈ। 23 'ਚ ਖਾਰਜ, ਹੁਣ 24 'ਚ ਖਾਰਜ। ਇੱਕ ਤਾਂ ਗੱਲ ਆਈ ਵੀ ਹਰੇਕ ਸਾਲ ਪਹਿਲਾਂ ਝਾਂਕੀ ਹੁੰਦੀ ਜਾਂਦੀ ਨਹੀਂ, ਵੱਖ-ਵੱਖ ਕਾਰਨਾਂ ਕਰਕੇ। ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ ਤੇ ਵੀ repetition of the same theme or whether it was congruent with ਉਹਦਾ ਜਿਹੜਾ ਤੁਸੀਂ ਕਰ ਰਹੇ ਹੋ ਉਹਦੇ ਨਾਲ ਸੀਗਾ ਕਿ ਨਹੀਂ। ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਰਿਜੈਕਟ ਕਰਤੀ, ਇਹਦੇ ਵਿੱਚ ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ। ਇੱਕ ਕਿਉਂਕਿ ਉੱਥੇ ਸਾਰਾ ਦੁਨੀਆ ਦੇਖਦੀ ਹੈ, ਬਾਹਰੋਂ ਆਏ ਫੋਰਨ ਡਿਗਨਿਟਰੀ, ਐਤਕੀ ਫਰਾਂਸ ਵਾਲੇ ਆ ਰਹੇ ਆ, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਹੈ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜ੍ਹਾ ਜਿਹਾ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ ਪੰਜਾਬ ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ, ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ, 1.5-2 ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ, ਇਹ ਆਪਣੇ ਆਪ ਤੇ ਇੰਨੇ ਕੁ ਮੋਹਿਤ ਹੈ ਆਪਣੀ ਤਸਵੀਰਾਂ ਨਾਲ, ਭਗਵੰਤ ਮਾਨ ਜੀ ਤੇ ਨਾਲ ਕੇਜਰੀਵਾਲ ਸਾਹਿਬ ਦਾ। ਪੰਜਾਬ ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ। ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ, ਤੁਹਾਨੂੰ ਭੁੱਲ ਗਏ ਹੋਣਗੇ ਪੰਜਾਬ ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ, ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ। ਉਹਨਾਂ ਨੇ ਚੈੱਕ ਸਾਈਨ ਕਰਨਾ, 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ ਵੀ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟੀਜ਼ਮੈਂਟ ਤੇ ਲਾ ਰਹੇ ਹੋ, ਆਪਣੀ ਤਸਵੀਰਾਂ ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਦੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਸਾਰਾ ਐਡਵਰਟੀਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟੀਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ। ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ, ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਤੇ ਇੱਥੇ ਜਿਹੜੇ ਮਹਾਰਥੀ ਬੈਠੇ ਸੀਗੇ ਝੋਲੀ ਚੱਕ, ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਆ ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ, precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ ਆਰਮੀ ਦਾ, ਆ ਜਿਹੜੀ ਝਾਂਕੀ ਹੈ ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰੇ ਇਹਨੂੰ, ਕਿਸ ਤਰ੍ਹਾਂ ਟਾਈਮ ਬਾਉਂਡ ਇਹਨੂੰ ਚੱਲਣੀ ਹੈ ਪਰੇਡ, ਆਰਮੀ ਕਰਦੀ ਹੈ। ਆਰਮੀ ਦਾ ਇੱਕ ਸੈਰੀਮੋਨੀਅਲ ਵਿੰਗ ਹੈ। ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਆ ਪੰਜਾਬ ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ, ਜਦੋਂ ਮੈਂ ਘੋਖਿਆ ਕੱਲ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੀ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ ਪੰਜਾਬ ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ। ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ। ਸਾਹਿਬ, ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ, ਆਹ ਨਵੀਂ ਚੀਜ਼ ਹੈ ਪੰਜਾਬ ਦੀ। ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ ਪੰਜਾਬ ਕਿੱਧਰਲੇ ਪਾਸੇ ਲੈ ਕੇ ਚੱਲੇ ਆ, it is also a platform ਹੈ ਸਾਹਿਬ, ਜਿਹਦੇ ਵਿੱਚ ਤੁਸੀਂ ਪੰਜਾਬ ਕਿਹੜੀ ਮੱਲਾਂ ਮਾਰੀਆਂ ਪੰਜਾਬ ਨੇ, ਕੀ ਪ੍ਰੋਗਰੈਸ ਕਰ ਰਹੇ। ਉਹਦੇ ਵਿੱਚ ਆਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ, ਜਿਸ ਚੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਣਾ ਸੀਗਾ ਵੀ ਅਸੀਂ ਪੰਜਾਬ ਦੇ ਅੰਦਰ 60 ਐਨਕਾਊਂਟਰ ਕੀਤੇ। ਉਹ ਪੰਜਾਬ ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਹੈ। ਪੰਜਾਬ ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ, ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। ਪੰਜਾਬ ਦੇ ਹਿਰਦੇ ਜਿਹੜੇ ਹੈ ਬਲੂੰਦਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਇਹ ਤੁਸੀਂ ਆਪਣੀ ਤੁਸੀਂ ਗੈਂਗਸਟਰ ਪਣਪਾਏ ਹੈ, ਜਿਹਦੇ ਕਰਕੇ ਆ ਨੌਬਤ ਆਈ ਹੈ। ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ, ਇੰਨੇ ਕਿ ਗੈਂਗਸਟਰ ਪੈਦਾ ਹੋ ਗਏ। ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਅੰਦਰ ਬੈਠੇ ਆ, ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ, ਕੇਜਰੀਵਾਲ ਸਾਹਿਬ is not a Punjabi. ਇੱਕ ਪੰਜਾਬੀ ਹੀ ਪੰਜਾਬੀ ਦੀ ਭਾਵਨਾ ਨੂੰ ਸਮਝ ਸਕਦਾ ਹੈ। ਤੇ ਇਹ ਜਿਹੜੇ ਕਰ ਰਹੇ ਉੱਥੇ ਡਰੱਗ ਨੂੰ ਲੈ ਕੇ, ਉੱਥੇ ਤੁਸੀਂ ਇੱਕ ਜਿੱਦਾਂ ਉਹ ਜਿਹੜੀ ਛੋਲੇ ਵਾਲੀ ਟੰਕੀ ਬਣਾ ਦੇਣੀ ਸੀ, ਉੱਥੇ ਉਹ ਚੜੇ ਬੈਠੇ ਸੀ, ਇੱਥੇ ਵਿਚਾਰੇ ਟੀਚਰ ਚੜੇ ਬੈਠੇ ਆ। ਕਿਸਾਨਾਂ ਦੀ ਕੀ ਬਣਾਉਣਗੇ? ਕਿਸਾਨਾਂ ਦੀ ਬਣਾਉਣਾ ਸੀ ਕਿਸੇ ਨੇ, ਹਰੇਕ ਚੌਂਕ ਤੇ ਧਰਨੇ ਤੇ ਬੈਠੇ ਆ। ਸੋ ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ। ਉਹਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਤੇ ਮੈਂ ਇਹ ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਕੋਲ ਜਾਵਾਂਗੇ 26 ਜਨਵਰੀ ਨੂੰ ਆ ਹਰੇਕ ਥਾਂ ਵੀ ਆਹ ਦੇਖੋ ਆਹ ਸਾਡੀ ਝਾਂਕੀ ਸੀ, ਉਹਦੇ 'ਚ ਫੋਟੋ ਆਪ ਜੇ ਉਤਾਰਨ ਨਾ, ਜਿਸ ਗੱਲ 'ਚ ਰਿਜੈਕਟ ਹੋਈ ਫੋਟੋਆਂ ਨੂੰ ਲੋਕ ਇਹਨਾਂ ਤੋਂ ਹਿਸਾਬ ਮੰਗਣਗੇ। ਤੇ ਇਹ ਜੇ ਉਧਰ ਦੇ ਕੱਢਣਗੇ, ਅਸੀਂ ਕੱਢਾਂਗੇ ਜੇਲ੍ਹਾਂ ਵਾਲੀ ਆ ਜਿਹੜੀ ਹੈ, ਅਸੀਂ ਕੱਢਾਂਗੇ ਹਾਈ ਕੋਰਟ ਦੀ, ਉਹਦੇ ਵਿੱਚ ਬਿਠਾ ਕੇ ਬਣਾਵਾਂਗੇ, ਹਾਈ ਕੋਰਟ ਜੱਜ ਦੀ ਝਾਂਕੀ ਹੋਊਗੀ। ਜਿਹੜੇ ਕਹਿ ਰਹੇ ਆ ਵੀ ਤੁਸੀਂ ਦੱਸੋ ਜੀ ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ, ਇਸ ਤੁਹਾਡੇ ਜੇਲ੍ਹ ਚੋਂ ਅਜੇ ਤਾਈਂ ਆ ਇੰਟਰਵਿਊ ਹੋ ਕਿਵੇਂ ਰਹੀ ਹੈ?
ਇਹਦੇ ਵਿੱਚ ਆ ਜਿਹੜਾ ਤੁਸੀਂ BSF ਕਹਿ ਰਹੀ ਹੈ ਵੀ ਇਹਨਾਂ ਬੰਦਿਆਂ ਨੂੰ ਪਕੜਦੇ ਕਿਉਂ ਨਹੀਂ, ਹਰੇਕ ਕੰਮ ਦੇ ਵਿੱਚ ਇੱਥੇ ਜਿਹੜੀ ਹਾਈ ਕੋਰਟ ਦੀ ਹੈ, ਅਸੀਂ ਇਹਨਾਂ ਦੀ ਝਾਂਕੀ ਅਸੀਂ ਕੱਢਾਂਗੇ, ਜਲੂਸ ਇਹ ਕੱਢਣ ਪੰਜਾਬ ਦਾ ਜਿਹੜਾ ਕੱਢਣ ਲੱਗੇ ਸੀ ਉਹਨੂੰ ਰੋਕਾਂਗੇ। ਇਹਦੇ ਨਾਲ ਹੀ ਅਗਰ ਡੂੰਘਿਆਈ 'ਚ ਉਹਦੇ ਬਾਅਦ ਮੈਂ ਸੋਚਿਆ ਕਿ ਭਗਵੰਤ ਮਾਨ ਜੀ ਕੱਲ੍ਹ ਇਸ ਤਰ੍ਹਾਂ ਇੰਨੇ ਨਾਰਾਜ਼ ਕਿਉਂ ਸੀਗੇ? ਕਹਿੰਦੇ ਅਲਬਰਟ ਪਿੰਟੋ ਕੋ ਗੁੱਸਾ ਕਿਉਂ ਆਤਾ ਹੈ? ਕਹਾਣੀ ਹੋਈ ਵੀ ਕਿਉਂ ਗੁੱਸਾ ਆ ਰਿਹਾ ਭਗਵੰਤ ਮਾਨ ਜੀ ਜਿਹੜੇ ਇਸ ਕਿਸਮ ਦੀ ਸ਼ਬਦਾਵਲੀ ਬੋਲ ਰਹੇ ਹੈ, ਕਿਉਂਕਿ ਉਹਨਾਂ ਨੇ ਬੜਾ ਮਹਿਸੂਸ ਕੀਤਾ ਸੀ ਅਸੈਂਬਲੀ 'ਚ ਖੜੇ ਹੋ ਕੇ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਅਭੱਦਰ ਭਾਸ਼ਾ ਤੇ ਉਹਨਾਂ ਨੇ ਸਪੀਕਰ ਨੂੰ ਕਿਹਾ, ਸਪੀਕਰ ਸਾਹਿਬ ਦੇਖੋ ਜੀ ਬਾਜਵਾ ਜੀ ਕਿਸ ਕਿਸਮ ਦੀ ਭਾਸ਼ਾ ਬੋਲ ਰਹੇ ਹੈ ਤੇ ਸ਼ੋਭਾ ਨਹੀਂ ਦਿੰਦੀ, ਤੇ ਆਪ ਹੀ ਉਸ ਭਾਸ਼ਾ 'ਚ ਪੈ ਗਏ ਭਗਵੰਤ ਮਾਨ ਜੀ। ਕਾਰਨ ਕੀ ਸੀਗਾ? ਉਹ ਕਾਰਨ ਹੈ ਸਭ ਹੁਸ਼ਿਆਰਪੁਰ 'ਚ ਅੱਜ ਕੱਲ੍ਹ ਬੇਸਡ ਹੈ ਵਿਪਾਸਨਾ ਸੈਂਟਰ ਜਿਹੜਾ ਹੈ, ਉੱਥੇ ਇੱਕ ਬੜੇ ਸਪੈਸ਼ਲ ਮਹਿਮਾਨ ਰੁਕੇ ਹੋਏ ਹੈ। ਉਹ ਮਹਿਮਾਨ ਵੈਸੇ ਤਾਂ ਮੇਰੇ ਖਿਆਲ 'ਚ ਥੋੜ੍ਹਾ ਜਿਹਾ ਫਰਕ ਹੈ, ਹੁਣ ਤਾਂ ਥੋੜ੍ਹੇ ਦਿਨਾਂ ਨੂੰ ਭਗੌੜਿਆਂ ਵਾਲੀ ਹਾਲਤ ਆ ਜੂਗੀ। ਭਗੌੜਾ ਜਿਵੇਂ ਕਿਤੇ ਜਾ ਕੇ ਸ਼ਹਿ ਲੈਂਦਾ ਨਾ, ਭਗੌੜੇ ਨੂੰ ਕੋਈ ਸ਼ਹਿ ਦਿੰਦਾ, also become complicit in a crime. ਉਹ ਛਿਪੇ ਘੁੰਮ ਰਹੇ ਇੱਥੇ, ED ਦੀ ਗ੍ਰਿਫਤ ਤੋਂ ਬਾਹਰ ਆ ਰਹੇ ਹੈ, ਉੱਥੇ ਮਿਲਣ ਗਏ ਹੈ ਭਗਵੰਤ ਮਾਨ ਜੀ, ਮੱਥਾ ਟੇਕਣ ਤੋਂ ਪਹਿਲਾਂ ਉੱਥੇ ਮਿਲ ਕੇ ਆਏ। ਉਹਨਾਂ ਨੇ ਝਾੜ ਪਿਆਈ ਵੀ ਕਰੀ ਕੀ ਜਾਂਦਾ ਮੇਰੇ ਮਗਰ ਭਗਵੰਤ, ਕਰੀ ਕੀ ਜਾਂਦੇ ਹੋ ਤੁਸੀਂ ਮੇਰੇ ਮਗਰ ਤਾਂ ਪੁਲਿਸ ਪਈ ਹੈ। ਤੇ ਇਹਨਾਂ ਨੂੰ ਉਸ ਬਹਾਨਾ ਮਿਲ ਕੇ ਜਿਹੜਾ ਇਹਨਾਂ ਨੇ ਕੱਲ੍ਹ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਝਾੜ ਉੱਥੇ ਪਈ, ਕੇਜਰੀਵਾਲ ਸਾਹਿਬ ਨੂੰ ਜਵਾਬ ਦੇ ਨਹੀਂ ਸਕੇ ਤੇ ਉਹਦੀ ਝਾੜ ਦੇ ਬਨਿਸਬਤ ਉਹ ਆਪਣੀ ਜਿਹੜੀ ਹੈ ਉਹ ਖਸਿਆਣੀ ਬਿੱਲੀ ਵਾਲਾ ਹਾਲ ਸੀਗਾ, ਜਿਸ ਹਿਸਾਬ ਨਾਲ ਉੱਥੇ ਭਗਵੰਤ ਮਾਨ ਜੀ ਨੇ ਕੱਲ੍ਹ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਹਦਾ ਪਰਸਨਲੀ ਮੈਂ ਆਪਣੇ ਪਰਸਨਲ ਤੌਰ ਤੇ, BJP ਦੇ ਪ੍ਰਧਾਨ ਦੇ ਤੌਰ ਤੇ ਤੇ BJP ਪਾਰਟੀ ਵੱਲੋਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ as a chief minister, because ਉਹਨਾਂ ਨੇ ਆਪਣੇ ਕੱਲ੍ਹ ਭਾਸ਼ਣ 'ਚ ਗੱਲ ਕਰਦੇ ਕਰਦੇ ਕਿਹਾ as a head of the state ਵੀ ਮੈਂ ਇਸ ਮੁੱਦੇ ਨੂੰ ਚੱਕੂੰਗਾ। As a head of the state I think ਉਹਨਾਂ ਨੂੰ ਆਪਣੀ ਉਸ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਤੇ ਜਿੱਥੇ ਤਾਈਂ ਪੰਜਾਬ ਦੇ ਵਿਰਸੇ ਦੀ ਗੱਲ ਕਰਦੇ ਆ ਭਗਵੰਤ ਮਾਨ ਜੀ ਵੀ ਪੰਜਾਬ ਦਾ ਵਿਰਸਾ ਦਿਖਾਉਣ ਦਾ ਮੌਕਾ ਨਹੀਂ ਮਿਲਿਆ, ਪੰਜਾਬ ਦਾ ਜਿਹੜਾ ਇਸ ਸ਼ਹੀਦੀ ਜਦੋਂ ਦਿਹਾੜੇ ਚੱਲ ਰਹੇ ਹੈ ਉਹਨਾਂ ਦੇ ਦੌਰਾਨ ਮੌਕਾ ਨਹੀਂ ਮਿਲਿਆ, ਤੇ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਵੀ ਆਹ ਜਿਹੜਾ ਵੀਰ ਬਾਲ ਦਿਵਸ ਹੈ, ਇਹ ਉਹ ਉਸੇ ਪ੍ਰਧਾਨ ਮੰਤਰੀ ਜੀ ਨੇ ਇਹਨਾਂ ਨੇ ਆ ਕੇ 75 ਸਾਲ ਬਾਅਦ ਇਹਦੀ ਸੁੱਧ ਲਈ ਹੈ ਤੇ ਉਹਨਾਂ ਨੇ ਆ ਮੌਕਾ ਦਿੱਤਾ ਵੀ ਦੁਨੀਆ ਦੇ ਕੋਨੇ-ਕੋਨੇ 'ਚ ਹਿੰਦੁਸਤਾਨ ਦੀ ਜਿੱਥੇ ਵੀ ਕਾਉਂਸਲੇਟ ਹੈ, ਜਿੱਥੇ ਵੀ ਐਮਬੈਸੀ ਹੈ, ਜਿੱਥੇ ਵੀ ਗਵਰਨਰ ਹਾਊਸ ਹੈ, ਜਿਹੜੇ ਵੀ ਯੂਨੀਵਰਸਿਟੀਜ਼ ਹੈ, ਹਰੇਕ ਥਾਂ ਈਵਨ ਪਿੰਡ ਪੱਧਰ ਤੇ ਜਾ ਕੇ BJP ਨੇ, ਮੈਂ ਤੁਹਾਨੂੰ ਥੋੜ੍ਹੇ ਆਂਕੜੇ ਦੱਸ ਦਿਆਂ ਸਾਹਿਬ ਪਲੀਜ਼, ਵੀ ਆਹ ਜਿਹੜਾ ਵੀਰ ਬਾਲ ਦਿਵਸ ਮਨਾਇਆ ਗਿਆ ਉਹਦੇ ਵਿੱਚ 290 ਲੋਕ ਸਭਾ ਮੈਂਬਰ, 94 ਰਾਜ ਸਭਾ ਮੈਂਬਰ, ਕਰੀਬਨ ਕੁੱਲ ਮਿਲਾ ਕੇ 384 ਮੈਂਬਰ ਆਫ ਪਾਰਲੀਮੈਂਟ ਜਿਹੜੇ ਹੈ, ਉਹਨਾਂ ਨੇ ਇਸ 'ਚ ਸ਼ਿਰਕਤ ਕੀਤੀ ਹੈ। 1361 ਵਿਧਾਇਕ, 165 ਵਿਧਾਨ ਪਰਿਸ਼ਦ ਸਦੱਸਿਆ, ਇਹਨਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈ। ਆਪਣੀ ਫੋਟੋਆਂ ਜਿਹੜੀਆਂ ਉੱਥੇ BJP ਹੈੱਡ ਆਫਿਸ 'ਚ ਭੇਜੀਆਂ ਵੀ ਅਸੀਂ ਉੱਥੇ ਜਾ ਕੇ ਆ ਜਿਹੜਾ ਇਸ ਪ੍ਰੋਗਰਾਮ 'ਚ ਇਹਨਾਂ ਇਹਨਾਂ ਐਮਪੀਜ਼ ਨੇ ਆ ਕੇ ਸ਼ਿਰਕਤ ਕੀਤੀ। ਸਾਰੇ ਮੁੱਖ ਮੰਤਰੀ, ਸਾਰੇ ਗਵਰਨਰ ਹਾਊਸ ਦੇ ਅੰਦਰ ਹਰੇਕ ਕੇਂਦਰੀ ਮੰਤਰੀ, ਸਾਰਿਆਂ ਨੇ ਜਾ ਕੇ ਇਹਦੇ 'ਚ ਚੱਲਿਆ। 10 ਲੱਖ ਜਿਹੜਾ ਬੂਥ ਮੰਡਲ ਸਾਡਾ ਜਿਹੜਾ ਚੱਲਦਾ ਹੈ BJP ਦਾ, ਉਹਦੇ ਵਿੱਚ ਇਹਨਾਂ ਸਾਡੇ ਸਾਹਿਬਜ਼ਾਦਿਆਂ ਦੀ ਉਸ ਲਾਸਾਨੀ ਸ਼ਹਾਦਤ ਨੂੰ ਲੋਕਾਂ ਨੂੰ ਜਾਣੂ ਕਰਵਾਇਆ, ਉਹਨਾਂ ਨੂੰ ਆਪਣੇ ਨਤਮਸਤਕ ਹੋਏ ਹੈ, ਉਹਨਾਂ ਤੋਂ ਸੀਖ ਲੈਣ ਦੀ, ਸੇਧ ਲੈਣ ਦੀ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ। 45,000 ਕਾਲਜ, 95 ਲੱਖ ਜਿਹੜੇ ਟੀਚਰਸ ਹੈ, ਉਹ ਇਨਵੋਲਵਡ ਸੀਗੇ ਸਾਰੇ ਐਕਸਰਸਾਈਜ਼ ਦੇ ਅੰਦਰ, ਜਿਹੜੇ ਹੈ ਭਗਵੰਤ ਮਾਨ ਜੀ ਆਪਣੀ ਫੋਟੋ ਲਾ ਕੇ ਤੇ ਕੇਜਰੀਵਾਲ ਸਾਹਿਬ ਦੀ ਫੋਟੋ ਨਾਲ ਆ ਡੰਗ ਲਾਣਾ ਚਾਹੁੰਦੇ ਸੀਗੇ। ਹਰੇਕ ਰੇਲਵੇ, 7000 ਰੇਲਵੇ ਸਟੇਸ਼ਨ, 137 ਹਵਾਈ ਅੱਡੇ, 1000 ਪੈਟਰੋਲ ਪੰਪ, 18,000 ਕੁਇਜ਼ ਕੰਟੈਸਟ ਹੋਏ ਸਰ। ਇਹ ਐਪਸ ਹੈਗੀਆਂ, ਤੁਸੀਂ ਗਵਰਨਮੈਂਟ ਮਾਈ ਗਵਰਨਮੈਂਟ ਐਪਸ ਅਗਰ ਖੋਲ੍ਹ ਕੇ ਦੇਖੋਗੇ, ਉਸ 'ਚ ਸਾਰੀ ਡਿਟੇਲ ਤੁਹਾਨੂੰ ਮਿਲ ਜੂਗੀ। ਐਸੇਜ਼ ਲਿਖਾਏ ਗਏ ਬੱਚੇ ਚੋਂ, ਕਰੀਬਨ 3500, 3495 ਐਸੇਜ਼ ਇਹਦੇ ਵਿੱਚ ਆਏ ਹੈ। 25 ਕਰੋੜ ਸੋਸ਼ਲ ਮੀਡੀਆ ਦੀ ਰੀਚ ਹੈ ਜਿੱਥੇ ਆ ਸੰਦੇਸ਼ ਪਹੁੰਚਾਇਆ ਹੈ। ਜਿਹੜੀ ਭਗਵੰਤ ਮਾਨ ਜੀ ਤੇ ਇਹਨਾਂ ਦੀ ਛੋਟੀ ਸੋਚ ਜਿਹੜੀ ਸਿਮਟ ਕੇ ਰਹਿ ਗਈ, ਸਿਰਫ ਤੇ ਸਿਰਫ ਕੇਜਰੀਵਾਲ ਸਾਹਿਬ ਤੇ ਸੀਮਿਤ ਰਹਿ ਗਈ। ਇਹਨਾਂ ਨੇ ਪੰਜਾਬ ਦਾ ਜਲੂਸ ਕਢਾਉਣ ਦਾ ਠੇਕਾ ਲੈ ਰੱਖਿਆ। ਪੰਜਾਬ ਦੀ ਕੁਰਬਾਨੀਆਂ, ਪੰਜਾਬ ਦਾ ਵਿਰਸਾ ਕਿਸੇ ਇੱਕ ਝਾਂਕੀ ਦਾ ਮੁਹਤਾਜ ਨਹੀਂ। ਉੱਥੇ ਝਾਂਕੀ ਦਿਖਾਈ ਗਈ, ਨਹੀਂ ਦਿਖਾਈ ਗਈ, ਆ ਕੋਈ ਮਾਇਨੇ ਨਹੀਂ, ਪਰ ਕਿਸ ਭਾਵਨਾ ਨਾਲ ਉਹਨੂੰ ਲੈ ਕੇ ਸਾਰੇ ਦੁਨੀਆ ਦੇ ਅੰਦਰ ਆ ਇੱਕ ਗੁਰੂ ਮਹਾਰਾਜ ਦਾ ਜਿਹੜਾ ਸੰਦੇਸ਼ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ BJP ਨੇ ਕੀਤੀ ਹੈ। ਉਹ ਮੈਂ ਸਮਝਦਾ ਇਹਦੇ ਤੋਂ ਅਗਰ ਭਗਵੰਤ ਮਾਨ ਜੀ ਦੇ ਅੰਦਰ ਕਿਤੇ ਨਾ ਕਿਤੇ ਕੋਈ ਅੰਸ਼ as a head of the state ਕਿਤੇ ਹੈ, ਤਾਂ he should apologise to the Prime Minister. ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਮਾਨਯੋਗ ਪ੍ਰਧਾਨ ਮੰਤਰੀ ਤੋਂ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਦੇ ਲੋਕਾਂ ਤੋਂ ਵੀ ਆ ਮੈਂ ਕੱਲ੍ਹ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਸ ਕਿਸਮ ਦਾ ਮੈਂ ਇੱਕ ਨਾਟਕ ਰਚਿਆ ਇੱਥੇ, ਜਿਹੜਾ ਝੂਠੇ ਆਂਸੂ ਟਪਕਾਏ ਹੈ, ਮਗਰਮੱਛੀ ਆਂਸੂ, ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ sir. Thank you sir.
Jakhar ਸਾਹਿਬ, ਪੰਜਾਬ ਦੀ ਝਾਕੀ ਦੇ ਅਜੇ ਵੀ ਚਾਂਸ ਹੈ ਕਿ 26 ਜਨਵਰੀ ਨੂੰ ਕੱਢੀ ਜਾਏਗੀ, ਜਾਂ ਤੁਸੀਂ ਗੱਲ ਕਰੋਗੇ ਕਿ ਝਾਕੀ ਕੱਢੀ ਜਾਵੇ?
ਸਾਹਿਬ, ਮੈਂ ਤਾਂ ਜਿਹੜੇ ਆਫੀਸਰ ਨੇ, ਆਰਮੀ ਦੇ senior officer C looking after the ceremonial wing, ਉਹਨਾਂ ਦੇ ਨਾਲ ਸਹਿਮਤ ਹਾਂ।
ਵੀ ਆਮ ਕੇ ਆਮ ਔਰ ਗੁਠਲੀਓਂ ਕੇ ਦਾਮ। ਇੱਕ ਤਾਂ ਹੁਣ ਝਾਂਕੀ ਕੁਆਲਿਟੀ ਦਾ ਹੁਣ ਕਿੱਧਰੋਂ ਬਣਨੀ ਹੈ ਕਿ ਨਹੀਂ ਬਣਨੀ ਹੈ ਇਸ ਟਾਈਮ ਫਰੇਮ ਦੇ ਅੰਦਰ 20 ਦਿਨਾਂ 'ਚ, ਇਹਨਾਂ ਦੋਨਾਂ ਨੂੰ ਤੋਰ ਦਿੰਦੇ ਆ ਜੀ, ਦੋਨਾਂ ਮੁੱਖ ਮੰਤਰੀਆਂ ਨੂੰ ਉੱਥੇ ਰਾਜਪਥ ਦੇ ਉੱਤੇ ਸਪੈਸ਼ਲ ਪਰਮਿਸ਼ਨ ਲੈ ਕੇ ਵੀ ਆਹ ਹੈ ਜੀ ਪੰਜਾਬ, ਦੇਖ ਲਓ, ਆਹ ਪੰਜਾਬ ਦੀ ਤਰੱਕੀ ਹੈ ਤੁਹਾਡੇ ਸਾਹਮਣੇ ਸਾਹਿਬ।
ਦੂਸਰਾ, ਤੁਸੀਂ ਝਾਕੀ ਕੱਢ ਰਹੇ ਹੋ 26 ਨੂੰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਕੱਢਾਂਗੇ, ਪੰਜਾਬ ਪੰਜਾਬ ਭਾਜਪਾ ਕੱਢੇਗੀ?
ਜੇ ਇਸ ਕਿਸਮ ਦਾ ਦੁਸਾਹਸ ਕਰਨਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਸਾਹਿਬ। This is a matter to ਇਹਨਾਂ ਦੀ ਜਿਹੜੀ ਅਸਲ ਮਨਸ਼ਾ ਹੈ, ਉਹ ਲੋਕਾਂ ਨੂੰ ਦਿਖਾਵਾਂਗੇ ਵੀ ਅੱਜ ਪੰਜਾਬ ਕਿੱਥੇ, ਕਿਹੜਾ ਪੰਜਾਬ ਸੀ ਸ਼ਹਾਦਤਾਂ ਦਾ, ਕੁਰਬਾਨੀਆਂ ਦਾ, ਭਾਈਚਾਰਕ ਸਾਂਝ ਦਾ, ਰੰਗਲਾ ਪੰਜਾਬ ਦੀ ਗੱਲ ਕਰਦੇ ਆ ਜੀ। ਕੰਗਲੇ ਪੰਜਾਬ ਦਾ ਤਾਂ ਜਲੂਸ ਤਾਂ ਪਹਿਲਾਂ ਹੀ ਨਿਕਲਿਆ ਪਿਆ ਸਾਹਿਬ।
ਸਰ,
ਅਸੀਂ ਇਸ ਸਰਕਾਰ ਦਾ ਜਲੂਸ ਕੱਢਣਾ ਚਾਹੁੰਦੇ ਹਾਂ ਸਾਹਿਬ, ਨਾ ਕਿ ਪੰਜਾਬ ਦਾ। ਅਸੀਂ ਦਿੱਲੀ ਨਹੀਂ ਲੈ ਕੇ ਜਾਣਾ, ਅਸੀਂ ਲੋਕਾਂ ਨੂੰ ਜਾਣੂ ਕਰਾਵਾਂਗੇ। ਇਹ ਆਪਣੀ ਫੋਟੋਆਂ ਲੈ ਕੇ ਦਿੱਲੀ ਚੱਲੇ ਸੀ ਰਾਜਪਥ ਤੇ, ਇਹਨਾਂ ਦੀ ਫੋਟੋਆਂ ਦਿਖਾਉਣ ਦੇ ਬਜਾਏ ਇਹਨਾਂ ਦੋਨਾਂ ਨੂੰ ਤੋਰ ਦਿੰਦੇ ਆ ਸਾਹਿਬ। ਪੰਜਾਬ ਦੀ ਝਾਂਕੀ ਸਾਹਿਬ, ਪੰਜਾਬ ਦੀ ਝਾਂਕੀ ਜਾਵੇ ਨਾ ਜਾਵੇ, ਪੰਜਾਬ ਦੇ ਸੁਨੱਖੇ ਜਵਾਨ ਜਦੋਂ ਆਰਮੀ ਵਾਲੇ ਉੱਥੇ ਚੱਲਣਗੇ, ਤੁਹਾਨੂੰ ਪਛਾਣ ਦੀ ਲੋੜ ਹੈ ਸਾਹਿਬ ਉਹਦੇ ਬਾਅਦ ਕੋਈ? ਉਹ ਪੰਜਾਬ ਦੇ ਕਿਸੇ ਨੂੰ ਫਰਕ ਪਤਾ ਲੱਗੂਗਾ ਵੀ ਇਹ ਕੌਣ ਹੈ? ਕਮਾਲ ਕਰੀ ਜਾਂਦੇ ਹੋ। ਉੱਥੇ ਇਹ ਦੋਨੋਂ ਤੋਰ ਦਿਆਂਗੇ ਸਾਹਿਬ ਇਹਨਾਂ ਨੂੰ, ਦੋਨਾਂ ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਲੱਗ ਜੂਗਾ ਵੀ ਪੰਜਾਬ ਦਾ ਅਸਲ ਮੁੱਖ ਮੰਤਰੀ ਕੌਣ ਹੈ।
ਜਾਖੜ ਸਾਹਿਬ, ਜਿਹੜੇ ਕੱਲ ਪ੍ਰਿੰਟ ਆਊਟ ਦਿਖਾਏ ਗਏ ਆ, ਉਹਨਾਂ ਦੇ ਵਿੱਚ ਕਿਤੇ ਵੀ ਫੋਟੋ ਨਹੀਂ ਹੈਗੀਆਂ।
ਸਾਹਿਬ, ਪ੍ਰਿੰਟ ਆਊਟ ਤਾਂ ਮੈਂ ਤੁਹਾਨੂੰ ਮਰਜ਼ੀ ਕਿਹੜਾ ਪ੍ਰਿੰਟ ਕੇ ਦਿਖਾਵਾਂ, ਮੈਂ ਹੁਣੇ ਦਿਖਾ ਦਿੰਦਾ, ਬੋਲੋ।
ਤੁਸੀਂ ਤੁਹਾਡੇ ਕੋਲ ਹੈਗੇ ਆ ਪ੍ਰਿੰਟ ਜਿਹੜੇ ਉਹਨਾਂ ਦੇ ਵਿੱਚ?
ਦੇਖੋ, ਉਹ ਤਾਂ ਜੇ ਮੈਂ ਉਸ ਟਾਈਮ ਇਹਨਾਂ ਦੇ ਮਗਰ ਦੂਰਬੀਨ ਲੈ ਕੇ ਤੁਰਿਆ ਫਿਰਦਾ ਤਾਂ ਮੈਨੂੰ ਤਾਂ ਆਰਮੀ ਵਾਲਿਆਂ ਨੇ ਦੱਸਿਆ, ਕਹਿੰਦੇ ਆਈ ਸੀ, ਕਹਿੰਦੇ ਫੋਟੋ ਇਹਦੇ ਤੇ ਆਇਆ, ਤਾਂ ਉਹਨਾਂ ਨੇ ਕਿਹਾ ਲੈ ਜਾਓ ਫੋਟੋ ਤੇ।
ਉਹਨਾਂ ਨੇ ਦਿੱਤੀ ਗਈ ਫੋਟੋ ਕਿ ਆਹ ਫੋਟੋਆਂ ਲੱਗੀਆਂ ਨੇ?
ਹਾਂਜੀ, ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਸਾਹਿਬ ਦੀ।
ਨਹੀਂ ਨਹੀਂ, ਉਹਨਾਂ ਨੇ ਭੇਜੀਆਂ, ਦਿਖਾਈਆਂ ਕਿ ਆਹ ਭੇਜੀ ਸੀ ਝਾਕੀ?
ਮੈਨੂੰ ਉਹਨਾਂ ਨੇ ਫੋਟੋਆਂ ਨਹੀਂ ਦਿਖਾਈਆਂ, ਉਹ ਆਰਮੀ ਆਫੀਸਰ ਹੈ ਸਾਹਿਬ। ਉਹ ਇੰਨੀ ਗੱਲ ਵੀ ਉਹਨਾਂ ਨੇ ਕਰਤੀ, ਤਾਂ ਹੀ ਮੈਂ ਨਾਮ ਨਹੀਂ ਲੈ ਰਿਹਾ ਵੀ ਆਹ ਜਿਹੜਾ ਇਹਨਾਂ ਨੇ ਬਣਾ ਕੇ ਭੇਜੇ ਇੱਥੇ। ਇਹਨਾਂ ਨੂੰ ਪੁੱਛੋ, ਜਿਹੜੇ ਇਹਨਾਂ ਨੇ ਆਫੀਸਰ ਬਦਲੇ ਹੈ, ਹਰੇਕ ਕੰਮ ਦੇ ਉੱਤੇ ਤੁਸੀਂ ਆਹ 650 ਕਰੋੜ ਰੁਪਈਆ ਦਾ ਰੋਣਾ ਰੋਂਦੇ ਹੈ, ਉਹਦੀ ਗੱਲ ਕਿਸ ਕਰਕੇ ਰੁਕਿਆ ਖੜਾ? ਸਿਰਫ ਫੋਟੋ ਦੇ ਰੌਲਾ ਪਿਆ ਖੜਾ, ਹੋਰ ਤਾਂ ਕੋਈ ਰੌਲਾ ਨਹੀਂ। ਸੈਕਿੰਡ ਗੱਲ ਆ, ਇਹਨਾਂ ਨੇ ਇਸ ਕਰਕੇ ਕੀਤਾ ਵੀ ਅੱਜ SYL ਨੂੰ ਲੈ ਕੇ ਇੱਕ ਬਹੁਤ ਇੰਪੋਰਟੈਂਟ ਮੀਟਿੰਗ ਹੋਣ ਜਾ ਰਹੀ ਹੈ ਸਰ, ਕਿਉਂਕਿ ਆਹ ਦੇਖੋ ਉਹ ਆਪਣੀ ਚਾਲ 'ਚ ਕਿੰਨੇ ਸਕਸੈਸਫੁਲ ਹੈ। ਆਪਾਂ ਸਾਰੇ ਇੱਥੇ, ਤੁਸੀਂ ਸਾਰੇ ਪੱਤਰਕਾਰ ਸਾਥੀ ਸੀਨੀਅਰ ਬੈਠੇ ਉੱਥੇ, ਕਿਸੇ ਨੇ ਉਸ ਮੁੱਦੇ ਤੇ ਗੱਲ ਨਹੀਂ ਕੀਤੀ, ਅੱਜ ਝਾਂਕੀ ਤੇ ਉਲਝੇ ਖੜੇ ਆ। ਸੋ ਇਹ ਸਕਸੀਡਡ ਉਸ ਮਸਲੇ 'ਚ ਕਾਮਯਾਬ ਹੋਣ ਨੂੰ ਉਹਨਾਂ ਨੇ ਇੱਕ ਸ਼ੋਸ਼ਾ ਛੱਡਤਾ, ਸ਼ਗੂਫਾ ਛੱਡਤਾ, ਦੇਖੋ ਪੰਜਾਬ ਨਾਲ ਧੱਕਾ ਹੋਇਆ। ਪੰਜਾਬ ਨਾਲ ਧੱਕਾ ਤਾਂ ਉਹ ਹੋਇਆ ਸਾਹਿਬ ਜਿੱਦਣ ਜਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਆਹ ਬਿਆਨ ਕਰਦੀ ਹੈ ਵੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਤਾਂ SYL ਨਹਿਰ ਬਣਾਉਣ ਨੂੰ ਤਿਆਰ ਹੈ, ਪਰ BJP ਤੇ ਅਕਾਲੀ ਦਲ ਇਹ ਜਿਹੜੇ ਆਪੋਜੀਸ਼ਨ ਹੈ ਉਹ ਸਾਨੂੰ ਬਣਾਉਣ ਨਹੀਂ ਦਿੰਦੇ, ਕਿਸਾਨ ਜਥੇਬੰਦੀਆਂ ਸਾਨੂੰ ਬਣਾਉਣ ਨਹੀਂ ਦਿੰਦੀ। ਮੇਰਾ ਅੱਜ ਸਵਾਲ ਤੁਹਾਡਾ ਉਹ ਜਿਹੜੇ ਬੜੇ ਆਹਤ ਸੀਗੇ ਭਗਵੰਤ ਮਾਨ ਜੀ, ਉਹਨਾਂ ਨੂੰ ਹੈ। ਭਗਵੰਤ ਮਾਨ ਜੀ, ਅੱਜ ਜਿਹੜੀ ਸ਼ਾਮ ਨੂੰ ਮੀਟਿੰਗ ਹੈ ਤੁਹਾਡੀ 4 ਵਜੇ, ਉਸ ਮੀਟਿੰਗ 'ਚ ਆਹ ਬਿਆਨ ਅੰਦਰ ਜਾ ਕੇ ਦਿਓਗੇ, ਬਾਹਰ ਆ ਕੇ ਦੂਜਾ ਦਿਓਗੇ, ਜਾਂ ਅੰਦਰ ਜਾ ਕੇ ਕੁਝ ਹੋਰ ਬੋਲੋਗੇ? ਕੀ ਤੁਹਾਡੇ ਜਿਹੜੇ ਐਡਵੋਕੇਟ ਜਨਰਲ ਸਾਹਿਬ ਉਹ ਜਾ ਕੇ ਉੱਥੇ ਪੱਖ ਤੁਹਾਡਾ ਰੱਖਣਗੇ ਜਾਂ ਤੁਸੀਂ ਪੱਖ ਰੱਖੋਗੇ? ਕਿਉਂਕਿ Nobody less than the Advocate General of Punjab, ਉਹਨਾਂ ਨੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਹ ਬਿਆਨ ਦਿੱਤੇ ਵੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਤਾਂ ਬਣਾਉਣ ਨੂੰ ਤਿਆਰ ਬੈਠੇ ਹੈ, ਪਰ ਆਪੋਜੀਸ਼ਨ, ਕਿ ਆਪੋਜੀਸ਼ਨ ਦਾ ਮੈਂ ਨਾਮ ਸਿਰਫ BJP ਤੇ ਅਕਾਲੀਆਂ ਦਾ ਲੈ ਰਿਹਾ, ਕਿਉਂਕਿ ਕਾਂਗਰਸ ਤਾਂ ਹੁਣ ਸਾਂਝੀ ਹੈ ਸਾਹਿਬ। ਜਿਹੜੇ ਕਾਂਗਰਸ ਇਸ ਮਸਲੇ ਤੇ ਵੀ ਆਹਤ ਹੋ ਰਹੀ ਸੀ ਵੀ ਪੰਜਾਬ ਦੀ ਸ਼ਾਨ ਨੂੰ ਬੜਾ ਢਾਹ ਲੱਗੀ ਹੈ ਆ ਝਾਂਕੀ ਨਾ ਦਿਖਾ ਕੇ, ਉਹ ਆਹ ਭੁੱਲ ਗਏ ਵੀ ਇਹਨਾਂ ਦੇ ਆਪ ਦੇ ਟਾਈਮ ਦੇ ਵੀ ਕਾਂਗਰਸ ਦੇ ਰਾਜ ਦੇ ਅੰਦਰ ਵੀ ਝਾਂਕੀ ਨਹੀਂ ਸੀ ਆਈ, ਕਿਉਂਕਿ ਉਹ ਅਪ ਟੂ ਮਾਰਕ ਨਹੀਂ ਸੀਗੀ ਜਾਂ ਉਹਦੇ ਵਿੱਚ ਉਸ ਨਹੀਂ ਉਹਨਾਂ ਨੂੰ ਜਗ੍ਹਾ ਮਿਲੀ। ਸਭ ਮਗਰਮੱਛੀ ਆਂਸੂ ਵਿਖਾ ਰਹੇ ਸਭ।
Subscribe to One India channel and never miss an update.